ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਗੱਬਣਾ ਵੈੜਾਂ ਆ ਗਈਆਂ ਵੀਰੇ ਕੋਲੇ, ਤੋਕੜ ਗੱਬਣ, ਤਾਜੀ ਸੂਈ ਝੋਟੀ ਆ। ਵੀਰੇ ਵੀਡੀਓ we and ਤਾਈਂ ਜ਼ਰੂਰ ਵੇਖਿਓ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਕੁਲਜਿੰਦਰ ਵੀਰ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਕਿਰਪਾ ਬਾਬੇ ਦੀਪ ਸਿੰਘ ਦੀ, ਸ਼ਹੀਦਾਂ ਸਿੰਘਾਂ ਦੀ ਮਹਾਰਾਜ।
ਵਧੀਆ ਵੀਰੇ, ਵਧੀਆ।
ਹਾਂਜੀ ਹਾਂਜੀ।
ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਮ ਵੀਰ ਜੀ ਕਮਲਜੀਤ ਸਿੰਘ, ਪਿੰਡ ਮੇਰਾ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ ਹਾਂਜੀ,
ਅਠਾਨਵੇਂ ਅੱਠ ਇਕਿਆਸੀ ਜ਼ੀਰੋ ਸਤਾਹਠ ਚੁਰਾਸੀ ਮੇਰਾ ਨੰਬਰ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਆਪਣੇ ਪਸ਼ੂ ਅੱਠ ਨੌ ਦਸ ਦੇ ਕਰੀਬ ਆ ਗਏ ਹਨਾ, ਵੈੜਾਂ ਵਾਂ ਚੰਗੀਆਂ ਟੋਪ ਕਲਾਸਾਂ, ਤਾਂ ਟੋਕੜ ਗੱਬਣ ਵੀ ਆ ਤੇ ਚੰਗੀ ਝੋਟੀ ਆ ਵੀਰੇ, ਚੰਗੇ ਰਿਕਾਰਡ ਵਾਲੀ ਆ ਗਈ ਬੂਰੀ ਹਨਾ ਜੀ।
ਪਸ਼ੂ ਬਹੁਤ ਹਾਂਜੀ ਹਾਂਜੀ। ਤੋਕੜ ਗੱਭਣਾ ਵੀ ਆ। ਹਾਂਜੀ ਹਾਂਜੀ।
ਤਾਂ ਰੇਟ ਵੀਰੇ ਜਾਇਜ਼
ਬਿਲਕੁਲ ਛੋਟੇ ਛੋਟੇ ਭਾਅ ਵੀਰ ਜੀ ਅੱਜ।
ਉੜਦੀਆਂ ਵਾਲੇ।
ਵੀਡੀਓ ਸਾਰੀ ਵੇਖਿਓ। ਤੋਕੜ ਗੱਭਣਾ, ਬੂੜੀ ਝੋਟੀ, ਸੂਈਆਂ ਵਛੀਆਂ, ਗੱਭਣਾ ਵਛੀਆਂ, ਕੱਚੀਆਂ ਵਛੀਆਂ, ਸਾਰੀਆਂ ਹੈਗੀਆਂ ਤਿਆਰ।
ਬਿਲਕੁਲ ਬਿਲਕੁਲ, ਠੀਕ, ਬਿਲਕੁਲ।
ਤੇ ਵੀਰ ਜੀ ਅੱਜ ਆਪਣੇ ਕੋਲ ਪਹਿਲੇ ਨੰਬਰ ਤੇ ਆ ਬੂੜੀ ਕੱਟੀ ਆ।
ਬੂਰੀ ਝੋਟੀ ਆ ਗਈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਇਹੋ ਤੋਂ ਇੱਥੋਂ ਚਾਲੂ ਕਰ ਦਿੰਦੇ ਜੀ।
ਤਾਂ ਵੇਖੋ ਵੀਰੇ, ਉਹ ਬੂਰੀ ਝੋਟੀ ਆ ਗਈ ਆ ਵੀਰੇ ਕੋਲੇ। ਸੂਆ ਪਹਿਲਾਂ ਆ ਗਿਆ ਜੀ, ਸੂਆ ਪਹਿਲਾਂ ਆ ਗਿਆ।
ਪਹਿਲਾ ਸੂਆ ਵੀਰ ਜੀ, ਸਵੇਰੇ
ਬਾਕੀ ਵੀਰ ਜੀ ਟਾਈਮ ਸਵੇਰ ਦਾ ਵਾ, ਸ਼ਾਮ ਤਾਈਂ ਵੀਰ ਜੀ ਕਾਫੀ ਤਿਆਰ ਹੋ ਜਾਂਦੀ ਹੋਣੀ।
ਤਿਆਰ। ਵੀਰ ਦੀ ਗੱਲ ਛੱਡੋ ਵੀ ਸਵੇਰੇ ਸਾਢੇ ਛੇ ਚਵਾਈ ਆ, ਸਾਢੇ ਛੇ ਤੋਂ ਸਾਢੇ ਛੇ ਕੋਈ ਆਣ ਕੇ ਵੇਖ ਲੇ, ਜੇ ਫੁੱਟਬਾਲ ਵਾਂਗੂ ਝੋਟੀ ਨਾ ਬਣੇ ਤੇ ਝੋਟੀ ਫ੍ਰੀ ਦੇ ਦਾਂਗਾ।
ਹਾਂਜੀ, ਠੀਕ ਹੈ ਜੀ,
ਕੋਈ ਇਹਨੂੰ ਟਾਈਮ ਨਹੀਂ ਜੇ ਲੱਗਾ, ਇੱਕ ਮਿੰਟ ਦਾ ਵੀ ਟਾਈਮ ਨਹੀਂ ਜੇ ਹੈਗਾ।
ਬਿਲਕੁਲ।
ਤੇ ਹਾਂਜੀ, ਚਵਾ ਵੀਰ ਜੀ ਇੱਕ ਨੰਬਰ ਜੇ, ਕੋਈ ਭੂਰ ਛੱਟਾ ਵਾੜ ਘਾੜ ਆਪਣੀ ਗਰੰਟੀ ਹੋਊਗੀ।
ਝੋਟੀ ਵੀ ਵੀਰੇ ਚੰਗੀ ਆ। ਪਹਿਲਾ ਸੂਆ ਚਵਾ ਕਿਵੇਂ ਦਾ ਨਿਕਲਿਆ? ਇੱਕ ਨੰਬਰ, ਠੀਕ ਆ।
ਤੇ ਬਾਕੀ ਵੀਰ ਜੀ ਇਹ ਡੜਾ ਲੰਮਾ ਥਣ ਕੱਢਦੀ ਉਂਗਲ ਉਂਗਲ ਤੋਂ ਪਸ਼ਮ ਕੇ।
ਅੱਛਾ, ਪਸਮ ਕੇ ਵਧੀਆ ਭਰਦੀ ਆ,
ਹਾਂਜੀ ਹਾਂਜੀ, ਕੋਈ ਪਸ਼ਮੀ ਪੁਸ਼ਮੀ ਨਹੀਂ ਹੈਗੀ ਇਹ।
ਠੀਕ ਆ ਜੀ।
ਤੇ ਹਾਂਜੀ,
ਤਾਂ ਬਾਕੀ ਵੇਖੋ ਵੀਰੇ, ਉਹ ਪਹਿਲਾ ਸੂਆ ਝੋਟੀ ਆ। ਬਾਕੀ ਵੀਰੇ ਬੂਰੀ ਆ ਗਈ ਆ, ਐ ਖੁਰਾਂ ਤੋਂ ਨਿਸ਼ਾਨੀਆਂ ਨੇ, ਪੂਛ ਤੋਂ ਲੈ ਕੇ ਤੇ ਫੇਸ ਕੁਆਲਿਟੀ ਤੱਕ, ਠੀਕ ਆ।
ਨੀਲੀ ਜਿਹਾ ਆ ਜਾਂਦੀ ਵੀਰ ਜੀ।
ਬੱਚਾ ਕੀ ਪਾਇਆ ਨੇ ਵੀਰੇ?
ਬੱਚਾ ਵੀਰ ਜੀ ਕੱਟਾ ਜੇ ਆ ਜੇ।
ਕੱਟਾ ਗਿਆ ਜੀ।
ਹਾਂਜੀ,
ਖੋਲੋ ਵੀਰ ਜੀ ਝੋਟੀ, ਤੋਰਾ ਵਿਖਾਈਏ। ਤਾਂ ਵੇਖੋ ਵੀਰੋ, ਬਾਕੀ ਤੋਰਾ ਚੈੱਕ ਕਰ ਲਿਓ, ਚੰਗੀ ਝੋਟੀ ਆ,
ਐ ਚੋਈ ਚੋਈ ਆ ਜੇ। ਟਾਈਮ ਸਵੇਰ ਦਾ ਦਸ ਵਜੇ ਦਾ ਹੋਣਾ ਹਨਾ।
ਠੀਕ ਹੈ। ਹਾਂਜੀ ਹਾਂਜੀ ਬਿਲਕੁਲ। ਤਾਂ ਵੇਖੋ ਵੀਰੋ, ਚੈੱਕ ਕਰ ਲਿਓ ਤੋਰਾ, ਬਿੰਦੀਆਂ ਵਾਲਾ ਲੇਵਾ ਆ ਗਿਆ, ਲੇਵੇ ਦੀ ਸਫਾਈ ਬਹੁਤ ਆ ਜੀ। ਕਿੰਨੀਆਂ ਧਾਰਾਂ ਵੀਰੇ ਥੱਲੇ ਝੋਟੀ ਦੇ ਹੁਣ?
ਵੀਰ ਜੀ ਦਸ ਕਿਲੋ ਦੁੱਧ ਤੁਸੀਂ ਨੌ ਮੰਨ ਕੇ ਲੈ ਲਓ।
ਇਹ ਦਸ ਕਿਲੋ ਆ, ਠੀਕ ਹੈ, ਨੌ ਮੰਨ ਲਓ ਵੀਰਿਓ।
ਹਾਂਜੀ ਹਾਂਜੀ, ਨੌ ਮੰਨ ਕੇ ਲੈ ਲਓ।
ਤਾਂ ਪਹਿਲਾ ਸੂਆ ਝੋਟੀ ਆ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਹੈਗੀ ਬੂਰੀ ਝੋਟੀ ਹੋਵੇ।
ਹਾਂਜੀ, ਸਫਾਈਆਂ ਬੜੀਆਂ ਵੀਰੇ ਚੱਡੇ ਦੀਆਂ, ਕੱਲਾ ਕੱਲਾ ਥਣ ਲੱਗਾ ਵਾ ਤੇ ਫੁੱਟਬਾਲ ਹੀ ਬੰਦਾ ਥੱਲਿਓਂ, ਫੁੱਟਬਾਲ ਵਾਂਗੂ ਬੰਦਾ।
ਹਾਂਜੀ, ਸੋਹਣੇ ਥਣ ਭਾਂਡੇ ਦੀ ਮਾਲਕ ਆ।
ਤਾਂ ਵੀਰੇ ਇਹਦਾ ਮੁੱਲ ਕੀ ਕਰ ਦੇਣਾ ਝੋਟੀ ਦਾ?
ਇਹਦੀ ਮੁੱਲ ਚਲੋ ਕੁਲਜਿੰਦਰ ਵੀਰੇ, ਬਾਜ਼ਾਰ ਦੇ ਹਿਸਾਬ ਨਾਲ ਤੁਹਾਨੂੰ ਪਤਾ ਦਸ ਹਜ਼ਾਰ ਮੱਝ ਮਹਿੰਗੀ ਹੋ ਗਈ ਆ ਹੁਣ।
ਬਿਲਕੁਲ ਬਿਲਕੁਲ।
ਥੋੜਾ ਜਿਹਾ ਨਾ ਆਪਣਾ ਸੂਆ ਸਵਾ ਘੱਟ ਆ, ਤੇ ਵੈਸੇ ਇਦਾਂ ਦੀ ਕੱਟੀ ਤੇ ਪਹਿਲਾਂ ਵਾਲਾ ਹੀ ਆਪਾਂ ਮੁੱਲ ਕਰ ਦੇਣਾ।
ਹਾਂਜੀ,
ਮੁੱਲ ਭਾਵੇਂ ਇੱਕ ਪੰਜ ਕਰੀਏ, ਜਿੰਨਾ ਮਰਜ਼ੀ ਕਰੀਏ, ਪੂਰੇ ਲੱਖ ਦੀ ਦੇ ਦਈਏ ਕੱਟੀ।
ਜੈ ਜੀ। ਹਾਂਜੀ, ਲੱਖ ਦੀ
ਵੇਖ ਲਓ,
ਕਰ ਦਿਓ ਮਾਨਤਾਨ ਵਿੱਚੋਂ ਜੀ।
ਮਾਨਤਾਨ ਵੀਰ ਜੀ ਪੰਜ ਹੀ ਛੱਡ ਦਾਂਗੇ, ਪਚਾਨਵੇਂ ਹਜ਼ਾਰ ਦੀ ਹਾਂ ਨਾ ਛੋਟ ਕਰਾਂਗੇ ਵਿੱਚੋਂ।
ਪਚਾਨਵੇਂ ਚ ਛੋੜ ਛੱਪਾ ਹੋ ਜੂ।
ਹਾਂਜੀ, ਪਚਾਨਵੇਂ ਛੋਟ ਛੱਪਾ ਹੀ ਕਰਾਂਗੇ ਬਸ।
ਤਾਂ ਵੇਖੋ ਵੀਰੇ, ਉਹ ਚੰਗੀ ਝੋਟੀ ਆ, ਪਚਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਹੋ ਜੂਗੀ। ਤਾਂ ਹੈ ਨਸਲ ਦੀ ਵੀਰੇ, ਉਹ ਸੂਆ ਪਹਿਲਾ ਵਾ। ਚਲੋ ਕਿਹੜਾ ਵੀ ਵੀਰਾ ਲੈ ਲੈ ਜੂਗਾ, ਚਾਰ ਪੰਜ ਸੂਏ ਚੋਗੇ ਵੀਰੇ ਫਿਰ ਰਕਮ ਦੀ ਹਨਾ।
ਹਾਂਜੀ ਹਾਂਜੀ ਹਜੇ ਵੀਰ ਜੀ ਚਲੋ ਟਾਈਮ ਦਸ ਵਜੇ ਦਾ ਵਾ, ਜਦੋਂ ਸ਼ਾਮਾਂ ਨੂੰ ਕੋਈ ਮੈਨੂੰ ਵੇਖਿਓ ਝੋਟੀ ਆਣ ਕੇ ਘਰ ਆ ਜੇ, ਭਾਵੇਂ ਵੀਡੀਓ ਕਾਲ ਵਾਲੇ ਫੁੱਟਬਾਲ ਵਾਂਗੂ ਬਣ ਜਾਂਦੀ ਆ।
ਸੋਹਣੀ ਝੋਟੀ ਆ ਵੀਰੇ।
ਹਾਂਜੀ ਹਾਂਜੀ,
ਤਾਂ ਹੁਣ ਹਾਂ ਨਾ ਪਚਾਨਵੇਂ ਦੀ।
ਪਚਾਨਵੇਂ ਦੀ ਹਾਂ ਨਾ ਛੋਟ ਛਾਟ ਕਰ ਦਾਂਗੇ।
ਠੀਕ ਹੈ ਜੀ। ਹਾਂਜੀ, ਦੂਜੇ ਨੰਬਰ ਤੇ ਆ ਗਈ ਵੈੜ।
ਇਹ ਵੀ ਜੀ, ਇਹ ਵੀ ਵੈੜ ਸਾਢੇ ਛੇ ਵਜੇ ਚਵਾਈ ਆ, ਸਵਖਤੇ ਚੋਈਆਂ ਵਾ, ਖਾਲੀ ਕੀਤੀਆਂ, ਤੇ ਦੁੱਧ ਇਸ ਥੱਲੇ ਵੀ ਗਿਆਰਾਂ ਕਿਲੋ ਦਸ ਕਿਲੋ ਮੰਨ ਕੇ ਲੈ ਲੇ ਕੋਈ।
ਠੀਕ ਹੈ ਜੀ। ਠੀਕ ਹੈ ਜੀ। ਦਸ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਬੱਚਾ ਵੱਛੀ ਜੇ, ਉਹ ਜਰਸੀ ਵੱਛੀ ਜੇ ਮਗਰ ਇਹਦੇ।
ਤਾਂ ਬੱਚਾ ਇਹਦਾ ਕੀ ਹੈਗਾ ਵੀਰੇ? ਅੱਛਾ, ਵੱਛੀ ਹੈਗੀ ਆ ਇਹਦੇ ਮਗਰ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, ਵੱਛੀ ਮਗਰ ਆ ਗਈ ਆ, ਵੱਛੀ ਵੀ ਚੰਗੇ ਸੀਮਨ ਦੀ ਆ। ਤੋਰੋ ਵੀਰ ਜੀ ਇਹਨੂੰ। ਤਾਂ ਲੇਵੇ ਲੂਵੇ ਦੀ ਸਫਾਈ ਚੈੱਕ ਕਰ ਲਓ ਵੀਰੇ।
ਇਹ ਵੀ ਬੜੀ ਸਾਫ਼ ਵੈੜ ਹੈ, ਉਹਦਾ ਡਰਦੀ ਥੋੜਾ ਜਿਹਾ, ਕੋਈ ਰੱਸੀ ਰੁੱਸੀ ਨਹੀਂ ਪਾਈ ਦੀ, ਕੈਮਰੇ ਤੋਂ ਡਰਨਾ ਇਹਨੂੰ ਮਾੜਾ ਜਿਹਾ ਥੋੜਾ।
ਆ ਲੇਵਾ ਬਹੁਤ ਸਾਫ਼ ਲੱਗਿਆ। ਠੀਕ ਹੈ, ਸੂਆ ਇਹ ਵੀ ਪਹਿਲਾ ਹਨਾ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, ਥੋੜੀ ਜਿਹੀ ਕਈ ਵੀਰੇ ਨੇ ਸਾਂਭੀ ਘੱਟ ਆ, ਲੇਵੇ ਤੋਂ ਬਹੁਤ ਸਾਫ਼ ਆ। ਡਰਦੀ ਬੜੀ
ਇੱਕ ਡਰਦੀ ਆ ਫੋਨ ਤੋਂ।
ਡਰਦੀ ਆ ਥੋੜਾ ਜਿਹਾ ਨਾ, ਬੱਚੇ ਦਾ ਤੇ ਕਰਦੀ ਆ ਨਾ।
ਹਾਂ,
ਬੰਦ ਬੰਦ। ਚਵਾ ਵਧੀਆ ਵੀਰੇ।
ਚਵਾ ਵੀ ਜੀ ਇੱਕ ਨੰਬਰ ਹੋਊਗਾ, ਕੋਈ ਭੂਰ ਛੱਟਾ ਨਹੀਂ ਹੋਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੋ, ਕੈਮਰੇ ਥੋੜਾ ਜਿਹਾ ਡਰਦੀ ਆ। ਥਣ ਥੁਣ ਚੰਗਾ ਸੋਹਣਾ ਲੱਗਿਆ।
ਡਰਦੀ ਆ ਥੋੜਾ ਜਿਹਾ, ਉਦਾਂ ਠੰਡੀ ਆ। ਹਾਂਜੀ ਹਾਂਜੀ
ਇਹ ਕਿੰਨੇ ਦੀ ਵੈੜ ਦੇ ਦੇਣੀ ਹੈ?
ਵੀਰ ਜੀ, ਵੈੜ ਇਹਦਾ ਮੁੱਲ ਛੋਟਾ ਜਿਹਾ ਬਿਲਕੁਲ ਆ ਵੀ ਛੋਟੀ ਜੀ, ਪਰ ਥੱਲਿਓਂ ਤੰਬੂ ਤਾਂ ਆਂਦੀ ਸ਼ਾਮਾਂ ਨੂੰ, ਤੇ ਦੁੱਧ ਵੀ ਬਾਰਾਂ ਤੇਰਾਂ ਕਿਲੋ ਵੱਡੀ ਜਿੰਨਾ ਕੱਢੀ ਜਾਊਗੀ।
ਹਾਂਜੀ, ਠੀਕ ਹੈ, ਸੋਹਣੀ ਵੈੜ ਹੈ ਜੀ। ਚਲੋ ਫਿਰ
ਮੁੱਲ ਭਾਵੇਂ ਚਾਲੀ ਬਤਾਲੀ ਜਿੰਨਾ ਮਰਜ਼ੀ ਕਰੀਏ, ਦੋ ਹਜ਼ਾਰ ਛੱਡ ਦਈਏ ਅਠੱਤੀ ਦੀ, ਕਿ ਹੋਰ ਕਰਦੀ ਮਾਨਤਨ ਛੱਤੀ ਹਜ਼ਾਰ ਦੀ ਛੱਡ।
ਅਠੱਤੀ ਦੀ ਦੋ ਛੱਡੋ, ਛੱਤੀ ਹਜ਼ਾਰ ਦੀ। ਤਾਂ ਵੇਖੋ ਵੀਰੋ, ਤਾਜੀ ਸੂਈ ਮਗਰ ਵੱਛੀ ਆ, ਛੱਤੀ ਹਜ਼ਾਰ ਦੀ, ਥਣ ਗੁਲਾਬੀ ਆ ਗਿਆ। ਤਾਂ ਬਾਕੀ ਵੀਰੇ ਫੈਟ ਫੂਡ ਵੀ ਚੰਗੀ ਆਊਗੀ ਇਹਦੀ ਹਨਾ।
ਬੜੀ ਚੰਗੀ ਵੈੜ ਆ, ਕੋਈ ਰੱਸੀ ਰੁੱਸੀ ਨਹੀਂ ਪਾਈ ਦੀ, ਉਦਾਂ ਥੋੜਾ ਜਿਹਾ ਨਾ ਅੱਜ ਤੋਂ ਫੋਨ ਤੋਂ ਜ਼ਿਆਦਾ ਡਰਦੀ ਆ।
ਕੈਮਰੇ ਤੋਂ ਡਰ ਡਰੀ ਜਾਂਦੇ ਆ।
ਹਾਂ, ਉਦਾਂ ਰੱਸੀ ਰੁੱਸੀ ਨਹੀਂ ਪਾਈ ਦੀ।
ਸੋਹਣੀ ਵੈੜ ਆ, ਭਾਅ ਬਹੁਤ ਚੰਗਾ ਛੱਤੀ ਹਜ਼ਾਰ ਦੀ।
ਮੈਂ ਤਾਰੀ ਸੂਈ ਆ, ਗਾੜੀ ਗਰਮੀਆਂ ਲਾ ਕੇ ਬੰਦਾ ਬੁੰਦਾ ਨਾਲ ਸਾਰੋਂ ਨਾਲੇ ਆਪਣਾ ਸਾਰੋਂ ਹਨਾ, ਬਾਰਾਂ ਤੇਰਾਂ ਕਿਲੋ।
ਠੀਕ, ਬਿਲਕੁਲ ਬਿਲਕੁਲ। ਤਾਂ ਤਾਂ ਗੱਭਣ ਆ ਗਈ ਹੈ, ਪ੍ਰਿੰਟ ਪ੍ਰਿੰਟ ਬਹੁਤ ਆ ਵੈੜ ਤੇ,
ਆਹ ਵੇਖੋ ਵਸ਼ੀ, ਬੁਲਬੁਲ ਦਾ ਬੱਚਾ, ਗੱਬਣ ਵਸ਼ੀ ਵੀ ਜੀ, ਬੜੀ ਚੰਗੀ ਵਸ਼ੀ ਹੈ ਵੀ, ਬਲੂਨ ਆਇਆ ਰਿਹਾ, ਥਾਨ ਨੋਕ ਵਾਲਾ, ਠੰਡੀ ਧੀਰੀ ਵਸ਼ੀ ਆ, ਬੁਲਬੁਲ ਦਾ ਬੱਚਾ ਹੀ ਆ।
ਥਣ ਨੋਕ ਵਾਲਾ। ਤਾਂ ਵੀਰੇ ਦਿਨ ਲੈ ਜੂ ਅਜੇ ਹਨਾ ਸੂਣ ਚ ਇੱਕ ਹਫਤਾ।
ਦਿਨ ਵੀ ਜੀ ਹਫਤਾ ਲੈ ਜਾਣਾ ਅਜੇ, ਸੁੰਦੀ ਨਹੀਂ ਵਸ਼ੀ ਹੈਗੀ, ਦਸ ਦਿਨ ਵੀ ਲੈ ਸਕਦੀ, ਬੜੀ ਫੁੱਟਬਾਲ ਵਾਂਗੂ ਬਣੂ,
ਤੇ ਕਿੰਨੀ ਤਿਆਰ ਤਾਂ ਐਵੇਂ ਹੁੰਦੀ ਆ ਕਿ ਕਿੰਨੀ ਗਾਂ ਨੂੰ ਹੁੰਦੀ ਉਨੀ ਪਿਛਾਂ ਨੂੰ ਤਿਆਰ ਹੁੰਦੀ ਬਈ ਨਾ।
ਬੜੀ ਚੰਗੀ ਵਸ਼ੀ ਆ ਬਲੂਨ।
ਸੋਹਣੀ ਵੈੜ ਆ। ਤਾਂ ਵੇਖੋ ਵੀਰੇ, ਪਹਿਲਾ ਸੂਆ ਗੱਬਣਾ, ਲੇਵਾ ਲੂਵਾ ਚੰਗਾ ਸਾਫ਼ ਲੱਗਿਆ, ਤਾਂ ਰੰਗ ਰੁੰਗ ਵੀ ਚੰਗਾ ਵੈੜ ਤੇ ਵੀਰੇ,
ਵੇਖੋ ਕਿਦਾਂ ਦੀ ਵਸ਼ੀ, ਬੁਲਬੁਲ ਦਾ ਬੱਚਾ ਹੀ ਆ।
ਬਹੁਤ ਸੋਹਣੀ। ਵੇਖੋ ਵੀਰੇ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਇਕੱਲੇ ਬੱਝਾ ਪਸ਼ੂ ਸੋਹਣਾ ਲੱਗੇ।
ਡਰਦੀਆਂ ਇੱਥੇ ਥੋੜਾ ਜਿਹਾ। ਬਹੁਤ ਚੰਗੀ ਵਸ਼ੀ ਵੀ,
ਠੀਕ,
ਬਹੁਤ ਬੱਚਾ ਚੰਗਾ ਵਾ, ਠੰਡਾ ਧੀਰਾ ਉਦਾਂ ਵੀ।
ਥਣ ਵੀ ਬੜਾ ਪਿਆਰਾ।
ਇਹ ਇਹਨੂੰ ਵੀ ਵੇਖੋ।
ਤਾਂ ਹਜੇ ਹਜੇ ਤਾਂ ਤਿਆਰ ਹੋਣਾ ਇਹਨੇ ਹਨਾ ਜੀ।
ਹਾਂਜੀ, ਇੱਥੇ ਆ ਆ ਵੇਖੋ, ਉਹ ਚੁੱਕਦੀ ਆ ਉਹਦੇ ਆਪ।
ਬਹੁਤ ਸੋਹਣੀ ਵੈੜ ਆ। ਕਿ ਬਿਲਕੁਲ।
ਗਾਂਹ ਪਛਾਣ ਨੂੰ ਬੜੀ ਜਾਊਗੀ, ਓਨੀ ਗਾਂਹ ਨੂੰ ਓਨੀ ਪਛਾਣ ਨੂੰ ਬਣੂਗੀ।
ਕਿੰਨੇ ਦੀ ਵੀਰੇ ਦੇਣੀ ਵੈੜ ਹੈ?
ਵੀ ਜੀ ਵੈੜ ਤੇ ਚਾਹੀਦੀ ਪੈਂਹਠ ਹਜ਼ਾਰ ਦੀ ਵਿਕਣੀ ਬਾਜ਼ਾਰ ਦੇ ਹਿਸਾਬ ਨਾਲ, ਸੱਠ ਚੋਂ ਮਾਨਦਾਨ ਕਰ ਦਾਂਗੇ।
ਹਾਂਜੀ, ਸੱਠ ਚੋਂ
ਕਿੰਨੇ ਕਰ ਦਈਏ?
ਦੋ ਛੱਡ ਦਿਓ ਕੋਈ ਨਾ,
ਤਿੰਨ ਹੀ ਛੱਡ ਦਾਂਗੇ। ਪਿਓਰ ਕਰਾਉਣਾ ਜੀ
ਪੂਰੇ ਛਪੰਜਾ ਹਜ਼ਾਰ ਦੀ ਆਉਂਦੇ ਯਾਰ।
ਛਪੰਜਾ ਹਜ਼ਾਰ ਦੀ ਛੋਟ ਕਰਾਂਗੇ ਇਹਨਾਂ ਚੋਂ, ਭਾਵੇਂ ਛੱਤੀ ਵਾਲੇ ਚੋਂ ਵੀ ਛਪੰਜਾ ਵਾਲੇ ਚੋਂ ਵੀ ਛੋਟ ਵਾਲਾ ਹੀ ਕੰਮ ਆ।
ਛੋਟ ਛੋਟ ਹੋ ਜੂ ਹਨਾ। ਕਿਆ ਬਾਤ ਹੈ, ਰੇਟ ਜਾਇਜ਼ ਆ ਵੀਰੇ, ਕੋਈ ਪੈਂਹਠ ਸੱਤਰ ਵਾਲਾ ਮੁੱਲ ਨਹੀਂ ਆਗਾ ਇੱਥੇ, ਰੇਟ ਜਾਇਜ਼ ਆ।
ਹਾਂਜੀ ਹਾਂਜੀ, ਪਰ ਹਾਂਜੀ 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 ਪਹਿਲਾ ਮੁੱਲ ਹੀ ਆ, ਪਹਿਲੇ ਬਾਜ਼ਾਰ ਦਾ ਮੁੱਲ ਹੈ, ਕੋਈ ਗਰਮੀ ਵਾਲਾ ਮੁੱਲ ਨਹੀਂ ਅਜੇ ਕੀਤਾ।
ਫੋਨ ਫੋਨ ਤੁਸੀਂ ਜ਼ਰੂਰ ਲਾ ਲਿਓ। ਨਹੀਂ, ਰੇਟ ਜਾਇਜ਼ ਆ ਬਿਲਕੁਲ
ਹਾਂਜੀ ਹਾਂਜੀ ਬਿਲਕੁਲ ਹੈ ਵੀ, ਚਲੋ ਬਹੁਤੀਆਂ ਵੱਡੀਆਂ ਨਹੀਂ, ਮੀਡੀਅਮ ਕੱਦ ਆ, ਪਰ ਵੱਛੀਆਂ ਸੁਨੱਖੀਆਂ ਵਾ।
ਬਿਲਕੁਲ ਬਿਲਕੁਲ। ਸੋਹਣੀਆਂ ਸੁਨੱਖੀਆਂ, ਥਣ ਥੁਣ ਚੰਗੇ ਲੱਗੇ ਆ, ਲੇਵੇ ਦੀਆਂ ਸਾਫ ਆ।
ਹਾਂ ਬਿਲਕੁਲ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਆਹ ਵੱਛੀ ਵੀ ਦੀ ਵੱਡੀ, ਫੁੱਲ ਵੱਡੀ ਜੇ, ਗੱਬਣ ਵੈੜ ਵੀਰ ਜੀ, ਇਹਨੇ ਦਿਨ ਹਜੇ ਪੰਦਰਾਂ ਲਾਏ ਨੇ, ਤੁਸੀਂ ਦਸ ਮੰਨ ਕੇ ਲੈ ਲਓ, ਕਿਉਂਕਿ ਅੱਗਾ ਪਿੱਛੇ ਇੱਕ ਦੋ ਦਿਨ ਦਾ ਹੋ ਸਕਦਾ, ਪੰਦਰਾਂ ਵੀ ਪੂਰੇ ਲੈ ਜੇ ਤੇ ਭਾਵੇਂ ਦਸ ਵੀ ਲੈ ਜੇ।
ਗੱਭਣਾਂਗੇ ਵੀ। ਠੀਕ ਹੈ ਜੀ। ਤਿਆਰ ਚੰਗੀ ਹੋਊ ਹੈ ਨਾ ਜੀ। ਬਿਲਕੁਲ ਵਿੱਚ
ਤੇ ਪਰ ਵਛੀ ਵਛੀ ਹੈ, ਵਛੀ ਬਾਈ ਤੇਈ ਕਿਲੋ ਦੁੱਧ ਦੀ ਗਾਰੰਟੀ ਤੇ ਵਛੀ ਲੈ ਜੇ।
ਵੱਡੀ ਵੈੜ ਆ। ਠੀਕ ਹੈ ਜੀ।
ਹਾਂਜੀ ਹਾਂਜੀ,
ਤਾਂ ਵੇਖੋ ਵੀ ਉਹ ਚੰਗੀ ਵੈੜ ਆ, ਵੱਡੀ ਵੈੜ ਆ, ਐ ਥਣ ਥੁਣ ਚੰਗਾ ਗੁਲਾਬੀ ਲੱਗਿਆ, ਥਣ ਚੰਗਾ ਦੋਹਰਾ ਲੱਗਿਆ ਜੀ।
ਬੜੀ ਬਰੀਡ ਬਰੂਡ ਆ ਵਛੀ ਦੀ।
ਐ ਨੂੰ ਘੁਮਾ ਦੋ, ਧੁੱਪ ਨਹੀਂ। ਚਲੋ ਕਿਹੜਾ ਵੀਰ ਸਾਂਭ ਲੂਗਾ ਪੰਜ ਸੱਤ ਦਸ ਦਿਨ, ਇਹ ਕਿ ਦੁੱਧ ਚੰਗਾ ਭਰ ਜੂ ਹਨਾ ਜੀ।
ਹਾਂਜੀ ਹਾਂਜੀ, ਇਹਦੀ ਵਛੀ ਵੱਡੀ ਆ ਵਛੀ, ਮੈਂ ਕਹਿੰਦਾ ਕੋਈ ਟ੍ਰਾਂਜੈਕਸ਼ਨ ਇਹਨੂੰ ਜਾ ਕੇ ਚਾਲੂ ਕਰਦੇ, ਵਛੀ ਦੂਣੀ ਹੋ ਜਾਊਗੀ।
ਬਿਲਕੁਲ ਬਿਲਕੁਲ।
ਵੀਰ ਜੀ, ਜਿੰਨੀਆਂ ਵਛੀਆਂ ਮੈਂ ਗੱਬਣਾ ਦਊਂਗਾ ਨਾ, ਸਾਰੀਆਂ ਪੰਦਰਾਂ ਪੰਦਰਾਂ ਹਜ਼ਾਰ, ਵੀਹ ਵੀਹ ਹਜ਼ਾਰ ਟਾਪ ਮਰਨਗੀਆਂ ਤਿਆਰ ਹੋ ਕੇ, ਸਾਰੀਆਂ ਹੀ ਮਰਨਗੀਆਂ।
ਹਾਂਜੀ, ਠੀਕ ਠੀਕ ਹੈ ਜੀ। ਇਹ ਕਿੰਨੇ ਦੀ ਵੀਰੇ?
ਆਹ ਵਛੀ ਹੁਣ ਵੀਰ ਜੀ ਵੱਡੀ ਨਾ, ਜਿਹੜੀ ਦੇਣ ਲੈਣ ਵਾਲੀ ਗੱਲ ਆ ਨਾ, ਦੁੱਧ ਬਾਈ ਤੇਈ ਕਿਲੋ ਗਰੰਟੀ ਰੱਖ ਲੇ ਕੋਈ।
ਹਾਂਜੀ ਹਾਂਜੀ, ਭਗਵਾਨਪੁਰ ਭਗਵਾਨਪੁਰ
ਇਹ ਵੀਰ ਜੀ ਹਾਂ ਨਾ ਮੁੱਲ ਜਿਹੜਾ ਪਝੱਤਰ ਹਜ਼ਾਰ ਰੁਪਈਆ ਜੀ,
ਥੋੜੇ ਟਾਈਮ ਤੇ। ਕਿੰਨੇ ਦੀ ਵੀਰੇ?
ਪਝੱਤਰ ਹਜ਼ਾਰ ਦੀ।
ਉਹ ਚੋਂ ਮਾਨਤਾਨ ਹੋ ਜੂ
ਤਿੰਨ ਹਜ਼ਾਰ ਛੱਡਾਂਗੇ, ਬਹੱਤਰ ਹਜ਼ਾਰ ਦੀ ਹਾਣਾ ਦੇ ਦਾਂਗੇ, ਪਰ ਵੈੜ ਵੈੜ ਜੀ ਆ।
ਪੂਰੇ ਸੱਤਰ ਦੀ ਯਾਰ ਆਂਦੇ ਕੋਈ ਨਹੀਂ ਹਨਾ।
ਪੂਰੇ ਸੱਤਰ ਦੀ ਛੋਟ ਹੋਣੀ ਜੀ ਵਿੱਚੋਂ, ਆਪ ਲੈ ਲਈਦੀ ਸੱਤਰ ਦੀ।
ਚੱਲ ਇਹ ਆ ਕਿ ਜੋ ਟੁੱਕ ਗਈ ਵੀਰੇ ਹਨਾ, ਜਿਵੇਂ ਥਣ ਥੁਣ ਇਹਨੂੰ ਲੱਗਿਆ ਮੰਗਣ ਨੂੰ ਭਾਵੇਂ ਪਚਾਸੀ ਮੰਗ ਲਏ ਭਾਵੇਂ ਅੱਸੀ ਮੰਗ ਲਏ, ਐਵੇਂ ਦੀ ਵੈੜ ਦਾ।
ਹਾਂਜੀ ਹਾਂਜੀ, ਸੱਤਰ ਦੀ ਆਪ ਲੈ ਲਈਦੀ ਬਾਹਰੋਂ ਜੀ ਜੀ। ਹਾਂ ਬਿਲਕੁਲ ਬਿਲਕੁਲ।
ਇਹ ਆ ਕਿ ਹੁਣ ਸੱਤਰ ਹਜ਼ਾਰ ਦੀ ਹੋ ਜੂ ਹਨਾ।
ਹਾਂਜੀ, ਤੁਸੀਂ ਵੀ ਜੀ ਚਲੋ ਰੋਜ਼ ਬਣਾਉਂਦੇ, ਪਰ ਵੱਛੀਆਂ ਵੀ ਸੁਨੱਖੀਆਂ ਤੇ ਮੁੱਲ ਆ ਬਿਲਕੁਲ ਜੈਨੂਅਲ ਜੀ, ਮੁੱਲ ਆ ਬਹੁਤੇ ਵੱਡੇ ਨਹੀਂ ਮੁੱਲ।
ਇਹ ਸੋਹਣੀ ਵੈੜ ਆ ਜੀ, ਪ੍ਰਿੰਟ ਬਹੁਤ ਆ ਵੈੜ ਤੇ। ਬਿਲਕੁਲ।
ਤੇ ਆਹ ਵੀਰ ਜੀ ਵੈੜ ਜਿਹੜੀ ਆ ਨਾ, ਦੂਜੇ ਸੂਏ ਸੂਣਾ ਇਹਨੇ ਵੀ, ਇਹਨੇ ਵੀ ਦੂਜੇ ਸੂਣਾ ਸੀ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਵੀ ਵੀਰ ਜੀ ਪੰਦਰਾਂ ਵੀਹ ਦਿਨ ਲੈ ਜੂਗੀ।
ਪੰਦਰਾਂ ਤੋਂ ਵੀਹ ਦਿਨ।
ਹਾਂਜੀ ਹਾਂਜੀ, ਇਹਦੀ ਵੀਹ ਕਿਲੋ ਦੀ ਗਾਰੰਟੀ ਆ। ਇਹ ਵੀ ਜੀ ਸੂੰਦੀਆਂ ਨਹੀਂ ਵੈੜਾਂ, ਟ੍ਰਾਂਜੈਕਸ਼ਨ ਇੱਕ ਇੱਕ ਪੈ ਜਾਣੀ ਇਹਨਾਂ ਨੂੰ।
ਹਾਂਜੀ ਬਿਲਕੁਲ।
ਹਾਂਜੀ ਹਾਂਜੀ,
ਵੇਖੋ ਵੀਰੇ, ਦਿਨ ਪੰਦਰਾਂ ਤੋਂ ਵੀਹ ਲੈ ਜੂਗੀ। ਇਹ ਵੀ ਵੱਡੀ ਵੈੜ ਆ।
ਵੱਡੀ ਵੈੜ, ਫੁੱਲ ਵੱਡੀ, ਫੁੱਲ ਵੱਡੀ ਵੈੜ ਆ ਵੀਰ ਜੀ।
ਇਹ ਤਾਂ ਦੱਸਦੇ ਆ ਕੋਈ ਵੀ ਦੁੱਧ ਦਾ ਰਿਕਾਰਡ ਕਿੰਨਾ ਕੁ ਭਰਿਆ ਨੇ।
ਦੁੱਧ ਵੀ ਜੀ ਵੀਹ ਕਿਲੋ ਦੀ ਗਾਰੰਟੀ ਹੈ ਜੀ ਵੀ।
ਅੱਛਾ, ਵੀਹ ਦੀ ਮਿਲੀ ਆ।
ਹਾਂਜੀ ਹਾਂਜੀ, ਦੇਣਗੀਆਂ ਦੁੱਧ ਉਹਨਾਂ ਨੇ ਵਜਨ ਦਸ ਦਸ।
ਵੱਡੀ ਵੈੜ ਆ, ਦੁੱਧ ਦੁੱਧ ਅੱਗੋਂ ਪਾਏ ਦਾ ਵੀਰਾਂ ਦੀ ਸੇਵਾ ਦਾ ਹਨਾ ਜੀ।
ਹਾਂਜੀ ਹਾਂਜੀ, ਬਾਕੀ ਵੀਰ ਜੀ ਜਿੰਨਾ ਵੀ ਜਿਹੜੀ ਦੇ ਸਕਦੀ ਉਹਨਾਂ ਦੀ ਦੱਸਾਂਗੇ, ਕੋਈ ਤੀਹ ਪੈਂਤੀ ਵਾਲੀ ਨਹੀਂ।
ਬਿਲਕੁਲ ਬਿਲਕੁਲ
ਇਹਨਾਂ ਨਾਲ ਜਿਹੜੀਆਂ ਵੱਡੀਆਂ ਵੱਛੀਆਂ ਵੀਹ ਕਿਲੋ ਦੇ ਜਾਣਗੀਆਂ, ਦੂਜੀਆਂ ਵੀ ਸੋਲਾਂ ਸੋਲਾਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਦੇ ਜਾਣਗੀਆਂ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਦੁੱਧ ਵਿੱਚ ਬਾਕੀ ਪਾਏ ਦਾ ਕੋਈ ਪੰਜ ਕਿਲੋ ਵੰਡ ਪਾਉਂਦਾ, ਕੋਈ ਦਸ ਵੀ ਪਾ ਦਿੰਦਾ, ਉਵੇਂ ਦੀ ਗੱਲ ਆ।
ਦੁੱਧ ਨਾਲੇ ਪਾਏ ਦਾ ਵੀਰੇ ਹਨਾ। ਬਿਲਕੁਲ। ਕਿੰਨੇ ਦੀ ਵੀਰੇ ਦੇਣੀ ਵੈੜ?
ਇਹ ਵੀਰ ਜੀ ਵੈੜ ਜਿਹੜੀ ਆ ਨਾ, ਤਿਆਰ ਹੁੰਦੀ ਫਿਰ ਤੇ ਭਾਵੇਂ ਉਹ ਗੱਲ ਵੀ ਪਝੱਤਰ ਅੱਸੀ ਦੀ ਵੱਟ ਲੈਂਦੇ ਹਨਾ।
ਹਾਂਜੀ ਹਾਂਜੀ,
ਹੁਣ ਵੀਰ ਜੀ ਹਾਂ ਨਾ ਜਿਹੜੀ ਆ ਪੈਂਹਠ ਹਜ਼ਾਰ ਦੀ ਵੈੜ ਦੇ ਦਾਂਗੇ।
ਇਹ ਪੈਂਹਠ ਦੀ, ਉਹ ਚੋਂ ਮਾਨਤਾਨ ਹੋ ਜੂ ਪੂਰੇ ਸੱਠ ਦੀ।
ਹਾਂਜੀ, ਤਿੰਨ ਹਜ਼ਾਰ ਦੀ ਪੂਰੇ ਸੱਠ ਛੋਟ ਹੀ ਕਰਨੀ ਜੀ।
ਕਿਆ ਬਾਤ ਆ। ਜੇ ਕੋਈ ਜੋੜਾ ਜੋੜਾ ਵੱਡੀਆਂ ਵੈੜਾਂ ਦੇ ਕਿਵੇਂ ਪਾਲੂ ਕਰ ਦਿਓ ਮਾਨਤਾਨ ਹਨਾ।
ਹਾਂਜੀ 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 ਹਾਂਜੀ, ਇੱਕ ਚਾਲੀ ਦਾ ਬਣਦਾ, ਛੋਟ ਛਾਟ ਕਰ ਦਾਂਗੇ।
ਤਾਂ ਵੇਖੋ ਵੀਰੋ, ਇਹ ਆਪਣਾ ਇਹ ਇੱਕ ਤੀਹ ਦਾ ਹਨਾ ਜੀ।
ਇਹ ਇੱਕ ਤੀਹ ਦਾ। ਹਾਂਜੀ ਹਾਂਜੀ, ਛੋਟ ਛਾਟ ਕਰਦਾ, ਛੋਟ ਹੀ ਹੋਣੀ ਜੀ।
ਠੀਕ ਹੈ ਜੀ। ਤਾਂ ਬਾਕੀ ਵੀਰੇ ਫੋਨ ਤੁਸੀਂ ਲਾਇਓ, ਜ਼ਰੂਰ ਲਾਇਓ, ਵੱਡੀਆਂ ਵੈੜਾਂ ਨੇ।
ਹਾਂਜੀ ਹਾਂਜੀ
ਜੇ ਤੁਸੀਂ ਦੂਰੋਂ ਵੀ ਚੱਲ ਕੇ ਇੱਥੇ ਆਉਂਦੇ ਹੋ, ਤੁਸੀਂ ਵੈੜਾਂ ਨਹੀਂ ਛੱਡ ਕੇ ਜਾਂਦੇ ਵੀਰੇ, ਚੰਗੇ ਰਿਕਾਰਡ ਵਾਲੀਆਂ ਨੇ, ਕਿਉਂਕਿ ਬਰੀਡ ਵੈੜਾਂ ਵਾ, ਦੁੱਧ ਤਾਂ ਭਰਨਾ ਹੀ ਭਰਨਾ ਇਹਨਾਂ, ਅੱਗੋਂ ਫਿਰ ਵੀ ਦੁੱਧ ਪਾਏ ਦਾ ਵੀਰੇ ਤੁਹਾਡੇ।
ਹਾਂਜੀ ਹਾਂਜੀ, ਦੁੱਧ ਵਾਲੀਆਂ ਵੈੜਾਂ ਵਾ ਵੀਰ ਜੀ, ਹੈ ਵੀ ਥੋੜੀ ਥੋੜੀਆਂ ਕ੍ਰੋਸ ਆ, ਜਾਣੀ ਐਚ ਐਫ ਦੇ ਵਿੱਚ ਹੀ ਆ, ਨਾਲੇ ਦੁੱਧ ਤੇ ਨਾਲੇ ਗਰਮੀ ਵੀ ਨਹੀਂ ਮਨਾਉਣੀ, ਪਿਓਰ ਨਹੀਂ ਆ ਕੋਈ ਵੀ।
ਬਿਲਕੁਲ ਕਰੋਸ ਹਾਂ, ਬਿਲਕੁਲ ਦੁੱਧ ਬਿਲਕੁਲ ਨਹੀਂ ਮਨਾਉਣਾ, ਬਿਲਕੁਲ ਕਰੋਸ ਪਾਨਾ ਫੈਟ ਵੀ ਚੰਗੀ ਆ ਉਹਨਾਂ ਦੀਆਂ।
ਹਾਂਜੀ ਹਾਂਜੀ, ਸਾਰੀਆਂ ਕ੍ਰੋਸ ਪਾਣਾ ਵੈੜਾਂ ਵਾ, ਗਰਮੀ ਦੇ ਤੋਹਫੇ ਹੀ ਆ ਤੇ ਦੋ।
ਬਿਲਕੁਲ। ਇਹ ਵੀ ਗੱਭਣ ਆ।
ਹਾਂਜੀ ਹਾਂਜੀ, ਇਹ ਵੀ ਗੱਬਣ ਵੈੜ ਦੂਜੇ ਸੂਏ ਸੂਣਾ ਇਹਨੇ, ਤੇ ਗਰਮੀ ਦੇ ਤੋਹਫੇ।
ਠੀਕ ਆ ਜੀ। ਇਹ ਇਹ ਦੂਸਰਾ ਸੂਆ ਆ ਗਈ ਹਨਾ।
ਹਾਂਜੀ ਹਾਂਜੀ, ਦੂਸਰਾ ਦੂਸਰਾ ਵੇਖੋ ਵੱਛੀ, ਇਹ ਵੀ ਬੜੀ ਚੰਗੀ ਬਣੂਗੀ, ਭਾਈ ਸੂਈ ਬੜੀ ਵੱਛੀ।
ਠੀਕ ਹੈ। ਥਣ ਥੁਣ ਵੀ ਵਧੀਆ ਲੱਗਿਆ, ਲੇਵਾ ਵੀ ਚੰਗਾ ਸਾਫ ਆ, ਵਜਨ ਵਜਨ ਵੀ ਚੰਗਾ ਵੀਰਿਓ ਵੈੜ ਦਾ।
ਇਹ ਵੀ ਵੱਛੀ ਵੀਹ ਦਿਨ ਦੀ ਸੂੰਦੀ ਆ ਜੇ, ਪੰਦਰਾਂ ਦੇ ਮੰਨ ਕੇ ਚੱਲਣਾ।
ਅੱਧੇ ਤੋਂ ਪੰਦਰਾਂ ਵੀਹ ਲੈ ਜੂ ਹਨਾ?
ਸਫਾਈਆਂ ਸਫੂਈਆਂ ਵੇਖੋ ਕਿਦਾਂ ਗੋਲ ਆ।
ਬਿਲਕੁਲ। ਇਹ ਵੈੜ ਵੀਰੇ ਕਿੰਨੇ ਦੀ ਹੁਣ ਦੇ ਦੇਣੀ ਹੈ? ਕਿਦਾ ਦਿਨ ਪੰਦਰਾਂ ਸਾਹਮਣੇ ਕਿਸੇ ਵੀਰੇ ਨੇ ਤਾਂ ਸਾਂਭ ਛੱਡ ਕੇ ਆਪਾਂ ਮੁੱਲ ਜਾਇਜ਼ ਹੀ ਜਾਂਦੀ ਹੈ।
ਵੀਰ ਜੀ, ਤੁਹਾਨੂੰ ਮੈਂ ਕਿਹਾ ਵੀ ਪੰਦਰਾਂ ਵੀਹ ਹਜ਼ਾਰ ਟਾਪ ਬੰਨ ਗਈਆਂ ਵੱਛੀਆਂ।
ਹੂੰ ਸੋਹਣੀ ਵੈੜ ਆ, ਥਾਂ ਥੂੰ ਚੰਗਾ ਲੱਗਿਆ।
ਇੱਕ ਤੇ ਕਰੋਸ ਆ, ਗਰਮੀ ਦੇ ਤੋਹਫੇ ਆ, ਬਾਜ਼ਾਰ ਫੁੱਲ ਹੋ ਜਾਣਾ ਵਾ।
ਹਾਂਜੀ
ਤੇ ਇਹ ਵੱਛੀ ਜਿਹੜੀ ਆ ਨਾ ਹੁਣ ਪਚਵੰਜਾ ਹਜ਼ਾਰ ਦੀ ਦੇ ਦਈਏ, ਪੰਜਾਹ ਦੇ ਦਈਏ,
ਹਾਂਜੀ। ਹੁਣ ਪਚਵੰਜਾ ਦੀ, ਦੋ ਛੱਡੀਏ ਅਠਤਾਲੀ ਦੀ, ਪੂਰੇ ਸੰਤਾਲੀ ਦੀ ਯਾਰ ਹਨਾ।
ਚੱਲ ਦੇ ਦਾਂਗੇ ਪੰਤਾਲੀ ਹਜ਼ਾਰ ਦੀ ਦਾਂਗੇ।
ਚੱਲ ਕਿਹੜਾ ਵੀਰਾ ਲੈ ਜਾਊਗਾ ਕੋਈ ਪਚਵੰਜਾ ਸੱਠ ਦੀ, ਵੇਚਣ ਵਾਲੇ ਵੀਰਾਂ ਨੂੰ ਵੀ ਚਲੋ ਪਤਾ ਹੁੰਦਾ ਕਿ ਕਿੰਨੇ ਦੀ ਵਿਕਦੀ ਆ।
ਹਾਂ, ਵੱਛੀਆਂ ਚੰਗੀਆਂ ਆ।
ਵੇ ਹੁਣ ਸੰਤਾਲੀ ਹਜ਼ਾਰ ਦੀ। ਠੀਕ ਠੀਕ ਹੈ ਜੀ।
ਸੰਤਾਲੀ ਹਜ਼ਾਰ ਦੀ ਦੇ ਦਾਂਗੇ, ਛੋਟ ਹੀ ਕਰ ਦਾਂਗੇ, ਛੋਟ ਵਾਲੇ ਮੁੱਲ ਹੀ ਜੇ।
ਹਾਂ ਵੀਰੇ, ਛੋਟ ਹੋ ਜੂ ਹਨਾ। ਬਿਲਕੁਲ ਬਿਲਕੁਲ, ਨਹੀਂ ਜਾਇਜ਼ ਆ ਵੀਰੇ, ਵੱਡੀਆਂ ਵੈੜਾਂ
ਹਾਂਜੀ ਹਾਂਜੀ ਕੁਲਜਿੰਦਰ ਵੀਰ ਦੀ ਮੋੜੀ ਨਹੀਂ ਵੈਸੇ, ਮੈਂ ਛੋਟ ਵਾਲੇ ਮੁੱਲ ਹੋਏ ਜੇ ਹੁਣ।
ਨਹੀਂ, ਸੋਹਣੀਆਂ ਵੈੜਾਂ ਵੀਰੇ।
ਹਾਂਜੀ, ਆਹ ਵੇਖੋ ਵੀਰ ਜੀ ਬੂਥੀ ਬਾਥੀ ਵੱਛੀ ਦੀ, ਇਹ ਵੀ ਦੂਜੇ ਸੂਏ ਸੂਣਾ ਵੈੜ ਨੇ।
ਬੋਦੀ ਵਾਲੀ ਆ ਗਈ,
ਇਹ ਵੀ ਵੀਹ ਕਿਲੋ ਦੀ ਗਾਰੰਟੀ ਦੇ ਵੱਛੀ ਆਈ ਆ।
ਫੇਸ ਕੁਆਲਿਟੀ
ਇਹ ਬਹੁਤ ਚੰਗੀ ਫੇਸ ਕੁਆਲਿਟੀ ਦੇ, ਸਫਾਈਆਂ ਵੇਖੋ, ਵੀਹ ਦਿਨ ਵੱਛੀ ਨਹੀਂ ਸੂੰਦੀ ਤੇ ਵੇਖੋ ਚੱਡਾ ਕਿੱਦਾਂ ਬਣਾਉਂਦੀ,
ਬਿਲਕੁਲ। ਥਣ ਥੁਣ ਚੰਗੇ ਲੱਗੇ ਵੈੜਾਂ ਸਾਰੀਆਂ ਨੂੰ ਵੀਰੇ, ਚਵਾਈ ਵਾਲੇ ਥਣ ਆ, ਮੁੱਠੀ ਥਣ ਲੱਗੇ ਆ,
ਬਹੁਤ ਚੰਗੀ ਵੱਛੀ, ਸਰੀਰ ਰੂੜ ਰੰਗ ਢੰਗ ਹਨਾ।
ਸੋਹਣੀ ਵੈੜ ਬਿਲਕੁਲ, ਬਹੁਤ ਪਿਆਰੀ ਵੈੜ ਆ ਵੀਰਿਓ।
ਇਹ ਵੀ ਵੱਡੀਆਂ ਵੱਛੀਆਂ, ਉਹ ਦੂਜੀਆਂ ਦੋਵਾਂ 'ਚ ਹੀ ਆਉਂਦੀ ਏ।
ਠੀਕ ਆ ਜੀ।
ਹਾਂਜੀ ਹਾਂਜੀ
ਇਹ ਕਿੰਨੇ ਦੀ ਵੀਰੇ ਦੇਣੀ ਵੈੜ?
ਇਹ ਵੀ ਜੀ ਮੁੱਲ ਭਾਵੇਂ ਸੱਤਰ ਕਰੀਏ, ਪੈਂਹਠ ਦੀ ਵੱਛੀ ਦੇ ਦਾਂਗੇ। ਹਾਂ ਨਾ, ਹਾਂਜੀ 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 ਕੋਈ ਕਰਾ ਲਓ ਥੋੜਾ ਬਹੁਤਾ, ਕੋਈ ਹਜ਼ਾਰ ਖੰਡ ਦਾ ਜੇ ਹੁੰਦਾ ਤੇ ਚਲੋ
ਪੈਂਹਠ ਦੀ? ਹਾਂ ਨਾ, ਠੀਕ ਆ ਜੀ। ਸ਼ੋ ਹਜ਼ਾਰ ਖੰਡ ਦਾ ਕੀ ਕਰਨਾ, ਪੂਰੇ ਬਾਹਠ ਹਜ਼ਾਰ ਦੀ।
ਲੋੜ ਬਾਹਠ ਹਜ਼ਾਰ ਠੀਕ ਹੈ ਜੀ।
ਕੋਈ ਨਹੀਂ, ਤਿੰਨ ਜਾਣਦੇ ਕੋਈ ਨਾ ਯਾਰ, ਵੱਡੀ ਵੈੜ ਆ, ਚੱਲ ਕੋਈ ਸਾਂਭ ਲੂਗਾ ਵੀਰਾ।
ਹਾਂ, ਛੋਟ ਛਾਟ ਹੀ ਹੋਣੀ ਜੇ, ਵੱਛੀ ਵੱਡੀ ਸਾਂਭ ਲੂਗਾ ਨਾ ਕੋਈ, ਪਝੱਤਰ ਹਜ਼ਾਰ ਦੀ ਵੱਛੀ ਵੇ।
ਹਾਂ ਸਾਂਭ, ਬਰੀਡ ਆ ਬਿਲਕੁਲ। ਹੁਣ ਬਾਹਠ ਹਜ਼ਾਰ ਦੀ ਹੋ ਜੂ ਹਨਾ।
ਥਾਣ ਵੇਖਿਓ ਅਗਲੇ ਬੰਨੇ ਕਿੱਦਾਂ ਨੋਕ ਵਾਲਾ ਥਾਣ ਹੈ, ਇੱਕ ਨੰਬਰ ਦਾ ਥਾਣ, ਮੁੱਠੀ ਥਾਣ।
ਐ ਮੁੱਠੀ ਥਣ ਲੱਗਿਆ, ਚਵਾਈ ਵਾਲਾ ਮੋਟਾ ਥਣ ਆ ਵੀਰਿਓ, ਬਹੁਤ ਸੋਹਣਾ ਪ੍ਰਿੰਟ ਵੀ ਬਹੁਤ ਆ ਵੈੜ ਦਾ।
ਹਾਂ, ਕੱਲਾ ਕੱਲਾ ਪਛਾਣ ਤੱਕ ਲੱਗਾ ਥਾਣ। ਆਹ ਤੋਕੜ ਗੱਬਣ ਜੇ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਏ, ਸੱਤ ਕਿਲੋ ਦੁੱਧ, ਕੋਈ ਛੇ ਕਿਲੋ ਮੰਨ ਕੇ ਲੈ ਲੇ।
ਇਹ ਤੋਕੜ ਗੱਭਣ ਗਈ ਤਿੰਨਾਂ ਮਹੀਨਿਆਂ ਦੀ।
ਤੇ ਹਜੇ ਥੋੜਾ ਜਿਹਾ ਉਪੜਾਪਨ ਕੀਤਾ ਵਾ ਵੱਛੀ ਨੇ ਆਣ ਕੇ, ਤੇ ਬਹੁਤ ਵੱਛੀ ਚੰਗੀ ਆ,
ਠੀਕ ਆ ਜੀ, ਠੀਕ ਆ ਜੀ। ਇਹ ਤਿੰਨਾਂ ਮਹੀਨਿਆਂ ਦੀ ਹੁਣ
ਗੱਬਣ ਚੈੱਕ ਪਾਸ।
ਲੰਮੀ ਬੇਲ ਆ ਵੀਰੇ।
ਬੇਲ ਵੇਖੋ ਐਦਾਂ ਦੀ।
ਤਾਜੀ ਦਾ ਕੋਈ ਦੱਸਿਆ ਉਹਨਾਂ, ਤਾਜੀ ਕਿੰਨਾ ਕੁ ਭਰ ਗਈ ਹੋਊਗੀ?
ਹਾਂਜੀ ਹਾਂਜੀ ਵੀਰ ਜੀ, ਬਾਈ ਕਿਲੋ ਦੁੱਧ ਦਿੱਤਾ ਜੀ ਵੱਛੀ ਨੇ। ਤੇ ਬਰੀਡ ਵੇਖੋ, ਬੇਲ ਬੇਲ ਵੇਖੋ ਕਿੱਡੀ ਹਨਾ ਲੰਮੀ ਆ ਇਹ ਦਿਲ ਹੇਰੇ ਵੀਰ ਵਧੀਆ।
ਵੱਡੀ ਆ, ਫੁੱਲ ਸਾਈਜ਼ ਆ ਵੀਰਿਓ। ਹਾਂ ਹਾਂ, ਦਿਲ ਜਿਹਾ ਨਹੀਂ ਧਰਦੀ ਅਜੇ ਹੈਗੇ ਹਨਾ। ਬਿਲਕੁਲ।
ਦੱਸਾਂ ਗੱਲ ਕੀ ਆ, ਬਾਕੀ ਤੋਕੜ ਗੱਬਣ ਲੈਣ ਦਾ ਹੀ ਇਹੋ ਜਿਹਾ ਫਾਇਦਾ ਹਨਾ।
ਹਾਂ ਹਾਂ, ਬਾਕੀ ਕਿੱਡੀ ਫਾਇਦਾ ਜੀ। ਹੁਣ ਦੁੱਧ ਕਿੰਨਾ ਇਹਦੇ ਥੱਲੇ?
ਇਹਦੇ ਥੱਲੇ ਛੇ ਕਿਲੋ ਮੰਨ ਲਓ, ਤਿੰਨਾਂ ਮਹੀਨੇ ਚੈੱਕ ਪਾਸ ਆ।
ਛੇ ਕਿਲੋ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ ਜੀ। ਠੀਕ, ਖੋਲੋ ਵੀਰ ਜੀ ਇਹਨੂੰ।
ਵੀਰ ਜੀ, ਇਹਦਾ ਸਾਂਭਣ ਦਾ ਤਾਂ ਫਾਇਦਾ ਵਾ ਕਿ ਵੱਡੀ ਤੇ ਵੱਡੀ ਰਹਿਣੀ ਆ, ਫੇਰ ਰਕਮ ਵੀ ਵੱਡੀ ਵੱਟੀ ਜਾਣੀ ਆ ਨਾ।
ਉਹ ਮੈਂ ਨਾ ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਜੇ ਛੋਟੀ ਲਵਾਂਗੇ ਤੇ ਕਰੋ।
ਇਹ ਹੈ ਕਿ ਦੂਣੇ ਮੁੱਲ ਤੇ ਵਿਕਣ ਵਾਲੀ ਆ, ਬਰੀਡ ਵੈੜ ਆ, ਹਰੇਕ ਗਾਹਕ ਦੀ ਮੰਗ ਹੁੰਦੀ ਆ।
ਹਾਂਜੀ, ਇਹ ਮੱਝ ਜਿੱਦਾਂ ਦੂਣੀ ਹੁੰਦੀ ਹੈ, ਵੱਛੀ ਦੂਣੀ ਹੋਊ।
ਬਿਲਕੁਲ ਜ਼ਰੂਰੀ ਨਹੀਂ ਇਹ ਟੁੱਕੀ ਵਿਕਣੀ ਆ, ਕਦੋਂ ਮਰਜ਼ੀ ਵੇਚ ਸਕਦਾ ਕੋਈ ਵੀਰਾ। ਗਾੜੀ ਗੱਭਣ ਤਾਂ ਹੈਗੀ ਆ, ਤਿੰਨਾਂ ਮਹੀਨਿਆਂ ਦੀ ਵੀਰੋ ਚੈੱਕ ਪਾਸਾ, ਛੇ ਕਿਲੋ ਦੁੱਧ ਆ, ਬਾਕੀ ਬਰੀਡ ਚੰਗੀ ਆ। ਜੇ ਕੋਈ ਵੀ
ਜੇ ਕੋਈ ਚੰਗੀ ਸੇਵਾ ਕਰੂ ਵੀਰ ਜੀ, ਉਹੋ ਜਿਹੀ ਸੇਵਾ ਨਹੀਂ ਹੈ ਨਾ ਕੋਈ ਹੈਗੀ ਬੰਦਿਆਂ ਕੋਲ, ਤਾਂ ਥੋੜਾ ਬਣ ਰਿਹਾ।
ਉਹ ਬਰੀਡ ਹੀ
ਜੇ ਮੁੱਠੀ ਥਾਣ ਆ, ਜੇ ਸੇਵਾ ਵਾਲੇ ਥਾਂ ਚੱਲ ਗਈ, ਦੁੱਧ ਭਾਵੇਂ ਦਸ ਕਿਲੋ ਹੀ ਕਰੀ ਜਾਏ।
ਬਿਲਕੁਲ ਬਰੀਡ ਹੀ ਦੱਸੀ ਜਾਂਦੀ ਹੈ ਜੀ, ਦੁੱਧ ਤਾਂ ਇਹਨੇ ਕਰਨਾ ਹੀ ਕਰਨਾ।
ਹਾਂਜੀ ਹਾਂਜੀ।
ਚਲੋ ਇਹ ਕੋਈ ਵੀ ਚੰਗੀ ਸੇਵਾ ਵਾਲਾ ਲੈ ਗਿਆ, ਥਣ ਥੁਣ ਵੀ ਚੰਗਾ ਪਿਆਰਾ ਲੱਗਿਆ ਵੀਰਿਓ, ਤਾਂ ਗਾੜੀ ਵੀ ਗੱਭਣ ਆ ਤਿੰਨਾਂ ਮਹੀਨਿਆਂ ਦੀ। ਤਾਂ ਵੀਰੇ ਇਹ ਕਿੰਨੇ ਦੀ ਹੁਣ ਵੈੜ ਦੇ ਦੇਣੀ ਆਪਾਂ?
ਇਹ ਵੀ ਜੀ ਲਾਸਟ ਤੋਹਫਾ ਹੀ ਆ।
ਹਾਂਜੀ
ਮੁੱਲ ਵੀ ਜੀ ਉਦਾਂ ਤੇ ਤਾਂ ਕਰਨਾ ਹੀ ਜ਼ਿਆਦਾ ਵੱਛੀ ਦਾ, ਕੋਈ ਇੱਥੇ ਭਾਵੇਂ ਕੋਈ ਲੋਕਲ ਆ ਜਾਂਦਾ, ਮੁੱਲ ਕਰਨਾ ਸੀ ਪੰਜਾਹ ਪੰਤਾਲੀ, ਹੁਣ ਚਾਲੀ ਹਜ਼ਾਰ ਦੀ ਵੱਛੀ ਵੀਡੀਓ ਦੇ ਦੇਣਾ, ਤੁਹਾਡਾ ਤੋਹਫਾ ਇਹ।
ਹਾਂਜੀ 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 ਚਾਲੀ, ਕਿਆ ਬਾਤ ਹੈ ਜੀ।
ਚਾਲੀ ਹਜ਼ਾਰ ਦੀ ਵੱਛੀ ਇਹ ਵਿਕੂਗੀ, ਪਝੱਤਰ ਹਜ਼ਾਰ ਦੀ ਤਿਆਰ ਹੋ ਗਏ ਹੈ
ਨਹੀਂ ਜਾਇਜ਼ ਆ ਰੇਟ, ਜਾਇਜ਼ ਆ, ਇੱਕ ਹਜ਼ਾਰ ਛੱਡ ਦੇ ਕੋਈ ਨਾ ਯਾਰ, ਜਾਇਜ਼ ਆ ਹਨਾ, ਉਨਤਾਲੀ ਬਿਲਕੁਲ।
ਆ। ਕੋਈ ਨਾ, ਉਨਤਾਲੀ ਬਿਲਕੁਲ ਜਾਇਜ਼ ਮੁੱਲ।
ਤਾਂ ਵੇਖੋ ਵੀਰੇ ਬਹੁਤ ਸੋਹਣੀ ਵੈੜ ਆ, ਤਾਂ ਵੱਡੀ ਵੈੜ ਆ, ਲੰਮੀ ਬੇਲ ਆ, ਤਾਂ ਵੈੜਾਂ ਸਾਰੀਆਂ ਹੀ ਟੌਪ ਕਲਾਸ ਆ ਗਈਆਂ। ਇੱਕ ਤੋਕੜ ਗੱਭਣਾ ਚੰਗੀ ਝੋਟੀ ਆ, ਤਾਂ ਗੱਭਣਾ ਵੈੜਾਂ ਨੇ ਕਿਹੜਾ ਵੀਰਾ ਸਾਂਭ ਲੂਗਾ। ਚਲੋ ਚੰਗੀ ਕੀਮਤ ਨੇ ਵੀਰੇ ਵਿਕਣ ਵਾਲੀਆਂ ਵੈੜਾਂ ਨੇ, ਰੰਗ ਬਾਈ ਨੇ। ਤਾਂ ਬਾਕੀ ਰੇਟ ਵੀ ਤੁਸੀਂ ਵੀਰ ਦਾ ਵੇਖ ਲਿਆ, ਜਾਇਜ਼ ਆ, ਪਹਿਲਾ ਸੂਆ ਵੈੜ ਆ, ਚੰਗੀ ਟੌਪ ਕਲਾਸ ਆ, ਪੈਂਤੀ ਛੱਤੀ ਹਜ਼ਾਰ ਦੀ ਵੀਰੇ। ਫੋਨ ਤੁਸੀਂ ਜ਼ਰੂਰ ਲਾ ਲਿਓ। ਤਾਂ ਬਾਕੀ ਇਹੋ ਬੇਨਤੀ ਹੁੰਦੀ ਆ ਵੀਰਾਂ ਨੂੰ, ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ ਜਿੰਨਾ ਵੀਰਾਂ ਨਹੀਂ ਕੀਤਾ, ਜੋ ਉਹਨਾਂ ਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਐਡਰੈਸ ਵੀਰੇ ਇੱਕ ਵਾਰੀ ਬੋਲਦੇ ਆਪਣਾ।
ਵੀਰ ਜੀ, ਪਿੰਡ ਭਗਵਾਨਪੁਰ ਆਪਣਾ, ਤਹਿਸੀਲ ਡੇਰਾ ਬਾਬਾ ਨਾਨਕ ਦਾ, ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ ਹਾਂਜੀ
ਤੇ ਅਠਾਨਵੇਂ ਅੱਠ ਇਕਿਆਸੀ ਜ਼ੀਰੋ ਸਤਾਹਠ ਚੁਰਾਸੀ ਮੇਰਾ ਨੰਬਰ ਹੈ। ਨਾ ਫੋਨ ਲੱਗੇ ਨੱਬੇ ਪੰਜ ਇਕਾਹਠ ਚੁਰਾਨਵੇਂ ਤਿੰਨ ਗਿਆਰਾਂ, ਇਹ ਵੱਡੇ ਵੀਰ ਦਾ ਨੰਬਰ ਹੈ, ਇਹ ਲਾ ਲਓ।
ਹਾਂਜੀ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਦੋਵੇਂ ਨੰਬਰ ਦੇ ਦੇਣੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।